ਕਤਲ ਲੁੱਟ ਖੋਹ ਦਕੈਤੀ ਚੋਰੀ ਅਤੇ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ ਤੇ तकरीबन 18 ਕੇਸਾਂ ਵਿੱਚ ਲੋਰੀਂਦਾ ਨਾਮੀ ਗੈਂਗਸਟਰ ਸਾਗਰ ਨਿਊਟਰਨ ਨੂੰ ਕ੍ਰਾਈਮ ਬ੍ਰਾਂਚ ਨੇ ਕੀਤਾ ਕਾਬੂ ਜੀ ਹਾਂ ਤੁਹਾਨੂੰ ਦੱਸ ਦਈਏ ਨਾਮੀ ਗੈਂਗਸਟਰ ਸਾਗਰ ਨਿਊਟਰਨ ਨੂੰ ਕ੍ਰਾਈਮ ਬ੍ਰਾਂਚ ਨੇ ਕਾਬੂਜ ਕਰ ਲਿਆ ਹੈ ਪ੍ਰੈਸ ਕਾਨਫਰੰਸ ਕਰ ਡੀਸੀਪੀ ਜਸਕਰਨਜੀਤ ਸਿੰਘ ਤੇਜਾ ਨੇ ਦਿੱਤੀ ਜਾਣਕਾਰੀ ਦੋਸ਼ੀ ਆਪਣੇ ਸਾਥੀਆਂ ਨਾਲ ਮਿਲ ਕੇ ਵਾਰਦਾਤਾ ਨੂੰ ਦਿੰਦਾ ਸੀ ਅੰਜਾਮ ਇਸੇ ਕਾਰਨ ਜੀ ਹਾਂ ਤੁਹਾਨੂੰ ਦੱਸ ਦਈਏ ਇਸੇ ਕਾਰਨ ਕ੍ਰਾਈਮ ਬ੍ਰਾਂਚ ਨੇ ਸਾਗਰ ਨਿਊਟਰਨ ਜੋ ਕਿ ਇੱਕ ਨਾਮੀ ਗੈਂਗਸਟਰ ਹੈ ਉਹਨਾਂ ਨੂੰ ਕਾਬੂ ਚ ਕਰ ਲਿਆ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਹੈ ਦੋਸ਼ੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਵਾਰਦਾਤਾਂ ਨੂੰ ਦਿੰਦਾ ਸੀ ਅੰਜਾਮ ਇਤਲਾਹ ਦੇ ਨਾਮੀ ਗੈਂਗਸਟਰ ਸਾਗਰ ਨਿਊਟਰਨ ਨੂੰ ਜ਼ਿਲ੍ਹਾ ਬਿਜਨੌਰ ਯੂਪੀ ਤੋਂ ਕੀਤਾ ਕਾਬੂ ਜੀ ਹਾਂ ਤੁਹਾਨੂੰ ਦੱਸ ਦਈਏ ਸਾਗਰ ਨਿਊਟਰਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੁਸੀਂ ਵੀ ਸੁਣੋ ਪ੍ਰੈਸ ਕਾਨਫਰੰਸ ਦੇ ਵਿੱਚ ਡੀਸੀਪੀ ਜਸ ਕਿਰਨਜੀਤ ਸਿੰਘ ਤੇਜਾ ਨੇ ਕੀ ਕਿਹਾ ਕੀ ਜਾਣਕਾਰੀ ਦਿੱਤੀ ਉਹਨਾਂ ਨੇ ਬਾਕੀ ਹੋਰ ਅਪਡੇਟਸ ਲਈ ਹੋਰ ਜਾਣਕਾਰੀ ਲਈ ਬਨੇਰਵਾ ਖਬਰ ਲਲ ਟੀਵੀ ਨਾਲ ਧੰਨਵਾਦ। ਮਕਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁਗਰੀ ਥਾੜੇ ਦੇ ਵਿੱਚ। ਪਹਿਲੋ ਅਟੈਂਪਟ ਟੂ ਮਰਡਰ ਹੋਇਆ ਸੀ ਇੱਕ ਲੇਡੀ ਸਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ ਪਰ ਰਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ 302 ਦਾ ਵਾਧਾ ਕੀਤਾ ਗਿਆ ਸੀ। ਉਸ ਮਕਦਮੇ ਦੇ ਵਿੱਚ ਜਿਹੜਾ ਇਹ ਸਾਗਰ ਨਿਊਟਨ ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ ਜਿਹਦਾ ਪ੍ਰੀਵੀਅਸ ਰਿਕਾਰਡ ਏ ਆ ਵੀ ਇਹਦੇ ਖਿਲਾਫ ਪਹਿਲਾਂ ਆਲਰੇਡੀ ਜਿਹੜੇ ਆ 18 ਤੋਂ 19 ਪਰਚੇ ਦਰਜ ਆ ਹਰ ਤਰ੍ਹਾਂ ਦਾ ਮੁਕਦਮਾ ਦਰਜ ਆ ਦੇ ਖਿਲਾਫ ਐਨਡੀਪੀਐਸ ਦਾ ਵੀ ਆ ਅਟੈਂਪਟ ਟੂ ਮਰਡਰ ਦਾ ਵੀ ਆ ਆਰਮਡ ਰੈਕਟ ਦਾ ਵੀ ਆ ਤੇ ਮਰਡਰ ਲੁੱਟ ਖੋਹ ਆ ਵੀ ਹੈ ਤੇ ਕੋ ਹਰ ਤਰ੍ਹਾਂ ਦੇ ਮੁਕਦਮੇ ਦਰਜ ਆ ਜੇਲ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ ਮਾਰਚ 2024 ਚ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ AIG ਸਿਮਲਰ ਟ੍ਰੈਂਸਰਾਂ ਦੀ ਜਿਹੜੀ ਟੀਮ ਹੈ ਉਹ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ CI ਦੇ ਇੰਸਪੈਕਟਰ ਤੇ ADCP ਇਨਵੈਸਟੀਗੇਸ਼ਨ ਅਮਨ ਬਰਾੜ ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ ਇਹਨੂੰ UP ਦੇ ਵਿੱਚੋਂ ਵਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ ਗ੍ਰਿਫਤਾਰ ਕੀਤਾ ਅੱਜ ਅਸੀਂ ਹੁਣ ਇਹਨੂੰ ਰਮਾਨ ਤੇ ਮਾਨ ਜੋ ਕੋਰਟ ਦੇ ਵਿੱਚ ਪੇਸ਼ ਕਰਕੇ ਰਮਾਨ ਹਾਸਲ ਕਰਕੇ ਫਰਦਰ ਅਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ ਜੋ ਵੀ ਰਿਕਵਰੀ ਹੋਏਗੀ ਜੋ ਉਹ ਤੁਹਾਨੂੰ ਅਸੀਂ ਬਰੀਫ ਇਹ ਤੋਂ ਬਾਅਦ ਦੇਵਾਂਗੇ ਸਰ ਵਿੱਚ ਨੌਰ ਤੱਕ ਕਿਵੇਂ ਮਤਲਬ ਪੁਲਿਸ ਪੁਲਿਸ ਦੇ ਵਿੱਚ ਇੰਨਾ ਦੇ ਸਾਲ ਹੈ ਹਰਦ ਉਹ ਲੈਣਾ ਪੁਲਿਸ ਨੂੰ ਤੁਸੀਂ ਬਿਨੌਰ ਚਲੇ ਗਿਆ ਬੈਠਾ ਉੱਤੇ ਦੇਖੋ ਉਹ ਪਹਿਲਾਂ ਜਦੋਂ ਇਹਨਾਂ ਨੂੰ ਵਾਰਦਾਤ ਹੋ ਰਹੀ ਸੀ ਉਹਦਾ ਸੋਰਸ ਹੈ ਨਾ ਮਤਲਬ ਕਿ ਕਿਸੇ ਤੋਂ ਇਹਦੇ ਇਹ ਜਿਹੜਾ ਗ੍ਰਿਫਤਾਰ ਕੀਤਾ ਜੀ ਸਰ ਜੀ ਸਰ ਇਹ ਸਾਡੀ ਕਾਉਂਟਰ ਇੰਟੈਲੀਜੈਂਸ ਤੇ ਕਮਿਸ਼ਨਰ ਪੁਲਿਸ ਦੀ ਇੱਕ ਟੀਮ ਹੈ ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ ਸਾਡੇ ਸੀਆਈਡੀ ਟੀਮ ਲੈ ਕੇ ਆਈ ਹੈ ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪਸ ਵਿੱਚ ਟੀਮ ਵਰਕ ਹੈ ਔਰ ਆਪਸ ਵਿੱਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਹੁੰਦੇ ਆ ਅਕਸਰ ਮਿਲ ਰਿਹਾ ਵਾਰਦਾਤ ਦੇਣ ਤੋਂ ਬਾਅਦ ਔਰ ਉਹ ਵੀ ਇੱਥੋਂ ਭੱਜ ਜਾਂਦੇ ਆ ਉਹਦਾ ਸਿਖਸ਼ਣ ਵਾਲੇ ਨਾਲ ਵਾਰਦਾਤ ਹੋਈ ਉਹ ਵੀ ਭੱਜ ਗਏ ਸੇਫ ਨਾ ਆ ਵੀ ਵਾਰਦਾਤ ਕਰਦਾ ਹੈ ਕੈਮਰਾ ਫੇਸ ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੀ ਇਹਦੇ ਖਿਲਾਫ 18 ਮਕਦਮੇ ਲੱਗੇ ਆ। ਜੀ। ਸ਼ਾਤਰ ਹੈ। ਛੋਟੀ ਉਮਰ ਦਾ। ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ। ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਹੈ ਬਟ ਆਬਵੀਅਸਲੀ ਪਲਾਨਡ ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ ਉਹਦੇ ਪੋਤੇ ਦੇ ਨਾਲ ਨਵੀ ਨਾਲ ਕੋਈ ਇਹਨਾਂ ਦਾ ਸੀ ਤੇ ਉਸ ਤੋਂ ਬਾਅਦ ਇਹ ਭੱਜ ਗਿਆ ਉਥੋਂ। ਬਹੁਤ ਜਗ੍ਹਾ ਆਊਟ ਆਫ ਸਟੇਟ ਹੈ। ਕਈ ਸਟੇਟਾਂ ਦੇ ਵਿੱਚ ਰਿਹਾ। ਪਰ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫਾਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਦੇਖੋ ਇਹ ਅਸੀਂ ਕੱਲੀ ਗ੍ਰਿਫਤਾਰੀ ਪਾਈ ਹੈ ਇਹਨੂੰ ਉੱਥੋਂ ਲੈ ਕੇ ਆਏ ਆ ਤਾਂ ਹੁਣ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਫਰਦਰ ਅੱਗੇ ਰਿਮਾਨ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊਗੀ ਕਿ ਕਿੱਥੇ ਕਿੱਥੇ ਰਿਹਾ ਕਿਹੜੇ-ਕਿਹੜੇ ਨੇ ਇਹਨੂੰ ਠਾਰ ਦਿੱਤੀ ਹੈ ਕੀ ਇਹਦਾ ਅੱਗੇ ਫਰਦਰ ਪਲਾਨ ਸੀ ਤੇ ਕਿਉਂ ਇਹਨਿਆ ਸਾਰਾ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਪ੍ਰੈਪਰੀਜ਼ ਦਵਾਂਗੇ ਕਿ ਕਿੱਥੇ ਲੁਕਿਆ ਆਇਆ ਸੀ ਕਿੱਥੋਂ ਅਰੈਸਟ ਕੀਤਾ ਇਹ ਉੱਥੇ ਪਿੰਡ ਹੈ ਬਜਨੌਰ ਦੇ ਵਿੱਚ ਡਿਸਟ੍ਰਿਕਟ ਚ ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਨੇ ਕਮਾਦ ਵਗੈਰਾ ਤੇ ਉੱਥੇ ਲੁਕ ਗਿਆ ਸੀ ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ ਬਰੀ ਹੈਗੀ ਲੋਕਾਰੇ ਸੋਸ਼ਲ ਮੀਡੀਆ ਤੇ ਇੰਦੀ ਫੋਟੋਜ਼ ਵੈਪਨ ਦੇ ਨਾਲ ਪੜਦਾ ਹੈ ਤੇ ਕੋਈ ਰਿਕਵਰੀ ਕੋਈ ਹੋਈ ਨਹੀਂ ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉੱਥੋਂ ਕੀਤੀ ਹੈ ਹੁਣ ਦਫਾ 27 ਤੇ ਜਿਹੜਾ ਕੋਈ ਪੁਛਗਿੱਛ ਦੇ ਵਿੱਚ ਇਹਦਾ ਵੈਪਨ ਬਟ ਆਬਵੀਅਸਲੀ ਇਹਦੇ ਕੋਲ ਸਾਰੀ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਿਹੜਾ ਰਿਕਵਰੀ ਕਰਾਂਗੇ ਅਸੀਂ ਉਹਦੀ ਤੁਹਾਨੂੰ ਬਰੀਫ ਦਵਾਂਗੇ ਸਰ ਇਹ ਕਿੱਥੇ ਰਹਿਣ ਵਾਲਾ ਸੀ ਹਾਂਜੀ ਕਿੱਥੇ ਰਹਿਣ ਵਾਲਾ ਸੀ ਇੱਥੇ ਤੇ ਲੁਧਿਆਣੇ ਦਾ ਰਹਿਣ ਵਾਲਾ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵ ਕਰਕੇ ਸਰ ਇਹਨਾਂ ਦਾ ਹੋਰ ਵੀ ਕੋਈ ਕੋਈ ਗਿਆ ਹੈਗਾ ਨਾਮ ਸਰ ਇਹ ਇਹ ਜਿਹੜਾ ਬੱਗਾ ਖਾਨ ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ ਇਹ ਉਹਦੇ ਨਾਲ ਪਹਿਲਾਂ ਜੇਲ੍ਹ ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮਿਲ ਕਰਕੇ ਜਿਹੜੀਆਂ ਪਹਿਲੀਆਂ ਵੀ ਇਹਨੇ ਵਾਰਦਾਤਾ ਕੀਤੀਆਂ ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ਮੂਲੀਅਤ ਦੇਖੋ ਜਿਹੜੀ ਇਹਦੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ ਇਹ ਬੱਗਾ ਖਾਨ ਦੇ ਕਹਨੇ 'ਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਨਦਿਆ ਵੀ ਇਹ ਮੇਰਾ ਗੁਰੂ ਹੈ ਉਸ ਤਰੀਕੇ ਨਾਲ ਜਿਹੜੇ ਉਹਦੇ ਮਤਾਬਿਕ ਕਿ ਹੁਣ ਤੱਕ ਵਾਰਦਾਤ ਤਾਂ ਇਹ ਨਹੀਂ ਕਰਦਾ ਰਿਹਾ ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਮਾਨ ਮਾਂਜੋਗਾ ਚ ਕੋਰਟ ਚ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋਏਗੀ ਹੋ ਰਹੀ ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇਣਾ ਸਰ ਮਕਦਮੇ ਕਿੰਨੇ ਕਿੰਨੇ ਆ ਗਏ ਇਹਦੇ ਖਿਲਾਫ ਹੁਣ ਤੱਕ 18 ਮਕਦਮੇ ਦਰਜ ਤੇ ਸਾਰੇ ਜਿਹੜੇ ਇਹਦੇ ਮਕਦਮੇ ਦਰਜ ਆ 302 307 ਐਂਡੀਪੀਐਸ 379ਬੀ ਆਰਨ ਡੈਕ ਇਸ ਤਰ੍ਹਾਂ ਦੇ ਮਕਦਮੇ ਦਰਜ ਇਹਦੇ ਵਿੱਚ ਇੱਕ ਦੋ ਜਗ੍ਹਾ ਜੇ ਪੀਓ ਪ੍ਰोसीडिंग ਸ਼ੁਰੂ ਹੋਈ ਆ ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ ਉਹ ਨਸ਼ੇ ਦਾ ਪੀਰੀ ਨਹੀਂ ਨਹੀਂ ਨਸ਼ੇ ਦਾ ਨਹੀਂ ਆਦੀ ਹੈਗਾ ਪਰ ਇਹ ਨਸ਼ੇ ਦਾ ਵੈਪਨ ਦਾ ਇਹ ਸਾਰੇ ਕੰਮ ਕਰਦਾ ਰਹੇ ਪੜਿਆ ਨਹੀਂ ਕਿ ਕਿਦਾਂ ਦੀ ਇਹ ਇਹ 12 ਪਾਸ ਸਰ ਇੱਕ ਉਹਨੇ ਪਿਛਲੇ ਵੀ ਦੇ ਵੀਡੀਓ ਪਾਈ ਸੀ ਕਿ ਮੈਂ ਸਰੈਂਡਰ ਕਰ ਸਕਦਾ ਜੇ ਮੇਰੀ ਬਾਈਕ ਨੂੰ ਰਿਲੀਜ਼ ਕੀਤਾ ਜਾਏ ਉਹਦਾ ਕੀ ਸਟੇਟਸ ਹੈ ਮਾਈ ਦੇਖੋ ਵਾਈਫ ਦੀ ਆਲਰੇਡੀ ਜੇਲ ਚ ਹੈ ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ ਸਾਡੀ ਪੁਲਿਸ ਪਾਰਟੀ ਨੇ ਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ 'ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ ਜ ਕਾਮਯਾਬ ਹੋਏ ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ ਜੇਕਰ ਹੋਣਾ ਤਾਂ ਕਿਸੇ ਵੀ ਮਨਜੋ ਕੋਰਟ ਚ ਜਾ ਕੇ ਸਰੈਂਡਰ ਕਰਸ ਹੋ ਰਿਹਾ